ਟਰਾਂਸਪੋਰਟ ਅਧਿਕਾਰੀ ਆਰਟੀਓ ਅਧੀਨ ਆਉਂਦੇ ਆਟੋਮੈਟਿਕ ਡਰਾਈਵਿੰਗ ਟੈਸਟ ਸੈਂਟਰ ਨਜ਼ਦੀਕ ਬੱਸ ਸਟੈਂਡ ਵਿੱਚ ਜਿਹੜੇ ਫੈਲੇ ਭ੍ਰਿਸ਼ਟਾਚਾਰ ਅਤੇ ਬੇਨਿਯਮਾਂ ਨੂੰ ਲੈ ਕੇ ਵਿਜੀਲੈਂਸ ਵਿਭਾਗ ਦੀ ਰੇਡ ਤੋਂ ਬਾਅਦ ਹੁਣ ਸੈਂਟਰ ਦੇ ਸਿਸਟਮ ਵਿੱਚ ਬਦਲਾਅ ਲਿਆਂਦਾ ਜਾ ਰਿਹਾ। ਹੁਣ ਸੈਂਟਰ ਵਿੱਚ ਏਜੰਟਾਂ ਦੀ ਜਿਹੜੀ ਐਂਟਰੀ ਨੂੰ ਬੈਨ ਕਰਨ ਦੀ ਕਵਾਇਦ ਤਹਿਤ ਸਿਰਫ ਲਾਇਸੈਂਸ ਬਣਵਾਉਣ ਆਏ ਜਿਹੜੇ ਬਿਨੈਕਾਰਾਂ ਨੂੰ ਹੀ ਸੈਂਟਰ ਵਿੱਚ ਘੁੰਮਣ ਦੀ ਇਜਾਜ਼ਤ ਜਿਹੜੀ ਦਿੱਤੀ ਜਾਵੇਗੀ, ਜਿਸ ਨੂੰ ਲੈ ਕੇ ਆਰਟੀਓ ਦੇ ਨਿਰਦੇਸ਼ਾਂ ਤੋਂ ਬਾਅਦ ਸੈਂਟਰ ਦੇ ਬਾਹਰ ਇੱਕ ਕਰਮਚਾਰੀ ਦਾ ਜਿਹੜਾ ਟੇਬਲ ਲਾ ਦਿੱਤਾ ਗਿਆ ਅਤੇ ਉਕਤ ਕਰਮਚਾਰੀ ਹਰੇਕ ਬਿਨੈਕਾਰ ਦਾ ਐਪਲੀਕੇਸ਼ਨ ਨੰਬਰ, ਜਿਹੜਾ ਨਾਂ ਤੇ ਫੋਨ ਨੰਬਰ ਦੀ ਰਜਿਸਟਰ ਵਿੱਚ ਐਂਟਰੀ ਕਰੇਗਾ, ਜਿਸ ਤੋਂ ਬਾਅਦ ਉਸ ਨੂੰ ਸੈਂਟਰ ਵਿੱਚ ਜਾਣ ਦੀ ਇਜਾਜ਼ਤ ਜਿਹੜੀ ਦਿੱਤੀ ਜਾਵੇਗੀ। ਜਿਸ ਦੇ ਬਾਅਦ ਹੁਣ ਸੈਂਟਰ ਦੇ ਬਾਹਰ ਰੋਜ਼ਾਨਾ ਸਰਗਰਮ ਰਹਿਣ ਵਾਲੇ ਦਰਜਨਾਂ ਦੇ ਲਗਭਗ ਏਜੰਟਾਂ ਦੀ ਸੈਂਟਰ ਵਿੱਚ ਐਂਟਰੀ ਬੈਨ ਹੋ ਗਈ ਆ। ਇਹ ਧਿਆਨ ਦੇਣ ਯੋਗ ਆ ਕਿ ਆਟੋਮੈਟਿਕ ਡਰਾਈਵਿੰਗ ਪੈਚ ਇਹ ਧਿਆਨ ਦੇਣ ਯੋਗ ਆ ਕਿ ਆਟੋਮੈਟਿਕ ਡਰਾਈਵਿੰਗ ਟੈਸਟ ਸੈਂਟਰ ਦੇ ਜਿਹੜੇ ਆਲੇ ਦੁਆਲੇ ਰੋਜ਼ਾਨਾ ਇੱਕ ਦਰਜਨ ਤੋਂ ਵੱਧ ਪ੍ਰਾਈਵੇਟ ਏਜੰਟ ਜਿਹੜੇ ਸਰਗਰਮ ਰਹਿੰਦੇ ਨੇ। ਇਹ ਏਜੰਟ ਜਿਹੜੇ ਬਿਨੈਕਾਰਾਂ ਨੂੰ ਡਰਾਈਵਿੰਗ ਟੈਸਟ ਪਾਸ ਕਰਨ ਵਿੱਚ ਮਦਦ ਕਰਨ ਤੋਂ ਲੈ ਕੇ ਉਹਨਾਂ ਦੇ ਲਾਇਸੈਂਸ ਨੂੰ ਮਨਜ਼ੂਰੀ ਦਿਵਾਉਣ ਤੱਕ ਹਰ ਚੀਜ਼ ਲਈ ਸੈਟਿੰਗ ਦਾ ਜਿਹੜਾ ਹਵਾਲਾ ਦੇ ਕੇ ਧੋਖਾ ਦਿੰਦੇ ਸੀ, ਪਰ ਹੁਣ ਜਿਹੜਾ ਆਰਟੀਓ ਉਹਨਾਂ ਦੇ ਵਿਰੁੱਧ ਜਿਹੜਾ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਆ। ਆਰਟੀਓ ਦੇ ਹੁਕਮਾਂ ਤਹਿਤ ਹੁਣ ਕਿਸੇ ਵੀ ਏਜੰਟ ਜਾਂ ਗੈਰ ਬਿਨੈਕਾਰ ਵਿਅਕਤੀ ਨੂੰ ਸੈਂਟਰ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ ਅਤੇ ਉਸ ਦੇ ਆਧਾਰ ਤੇ ਉਸ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਤੇ ਉਸ ਨੂੰ ਸੈਂਟਰ ਵਿੱਚ ਫਿਰ ਭੇਜਿਆ ਜਾਵੇਗਾ। ਡਿਊਟੀ ਟਾਈਮ ਸੈਂਟਰ ਦਾ ਸਟਾਫ ਹੁਣ ਡਿਊਟੀ ਦੌਰਾਨ ਜਿਹੜਾ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕੇਗਾ। ਆਰਟੀਓ ਨੇ ਜਿਹੜਾ ਕੇਂਦਰ ਵਿੱਚ ਤਾਇਨਾਤ ਸਾਰੇ ਸਟਾਫ ਮੈਂਬਰਾਂ ਦੇ ਮੋਬਾਈਲ ਫੋਨ ਜਿਹੜੇ ਇਕੱਠੇ ਕੀਤੇ। ਆਰਟੀਓ ਨੇ ਉਹਨਾਂ ਨੂੰ ਕਿਹਾ ਕਿ ਹੁਣ ਸਟਾਫ ਡਿਊਟੀ ਸਮੇਂ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕੇਗਾ, ਕਿਉਂਕਿ ਅਕਸਰ ਜਿਹੜੀਆਂ ਸ਼ਿਕਾਇਤਾਂ ਮਿਲਦੀਆਂ ਨੇ ਕਿ ਸਟਾਫ ਮੈਂਬਰ WhatsApp ਅਤੇ ਹੋਰ ਜਿਹੜਾ ਡਿਜੀਟਲ ਮੀਡੀਆ ਜਾਂ ਡਿਜੀਟਲ ਸਾਈਟਾਂ ਰਾਹੀਂ ਸੈਂਟਰ ਦੇ ਬਾਹਰ ਤਾਇਨਾਤ ਜਿਹੜੇ ਏਜੰਟਾਂ ਦੇ ਸੰਪਰਕ ਵਿੱਚ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਉਦੇਸ਼ ਆ ਜਿਹੜੇ ਇਹ ਕਿਸੇ ਵੀ ਬਿਨੈਕਾਰ ਤੋਂ ਕੋਈ ਗੈਰ ਕਾਨੂੰਨੀ ਪੈਸਾ ਜਿਹੜਾ ਨਾ ਵਸੂਲਿਆ ਜਾਵੇ ਅਤੇ ਹਰ ਵਿਅਕਤੀ ਨੂੰ ਜਿਹੜਾ ਬਰਾਬਰ ਜਿਹੜਾ ਮੌਕਾ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਅਕਸਰ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਏਜੰਟ ਹਰ ਕੰਮ ਨੂੰ ਸੁਚਾਰੂ ਅਤੇ ਜਲਦੀ ਕਰਵਾਉਣ ਲਈ ਬਿਨੈਕਾਰਾਂ ਦੇ ਜਿਹੜੇ ਡਰਾਈਵਿੰਗ ਟੈਸਟ ਪਾਸ ਕਰਵਾਉਣ ਲੈ ਕੇ ਜਿਹੜੇ ਇਸ ਨੂੰ ਜਲਦੀ ਕਰਵਾਉਣ ਤੱਕ ਮੋਟੀ ਰਕਮ ਵਸੂਲਦੇ ਨੇ ਅਤੇ ਬਿਨੈਕਾਰਾਂ ਦੀ ਅਰਜ਼ੀ ਅੰਦਰਲੇ ਸਟਾਫ ਨੂੰ ਭੇਜ ਕੇ ਉਹ ਕੰਮ ਤੁਰੰਤ ਕਰਵਾ ਲੈਂਦੇ ਨੇ। ਅਜਿਹੀਆਂ ਜਿਹੜੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਅਜਿਹਾ ਜਿਹੜਾ ਫੈਸਲਾ ਲਿਆ ਗਿਆ। ਤਾਂ ਦੱਸ ਦਈਏ ਕਿ ਆਰਟੀਓ ਨੇ ਜਿਹੜਾ ਕੇਂਦਰ ਵਿੱਚ ਤਾਇਨਾਤ ਸਟਾਫ ਨੂੰ ਜਿਹੜਾ ਮੈਂਬਰਾਂ ਦੇ ਜਿਹੜੇ ਮੋਬਾਈਲ ਫੋਨ ਇਕੱਠੇ ਕੀਤੇ ਸਾਰੇ ਮੈਂਬਰਾਂ ਦੇ ਜਿਹੜੇ, ਤਾਂ ਆਰਟੀਓ ਨੇ ਉਹਨਾਂ ਨੇ ਕਿਹਾ ਕਿ ਹੁਣ ਸਟਾਫ ਡਿਊਟੀ ਸਮੇਂ ਦੌਰਾਨ ਜਿਹੜਾ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕੇਗਾ, ਕਿਉਂਕਿ ਅਕਸਰ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਸਟਾਫ ਮੈਂਬਰ WhatsApp ਅਤੇ ਹੋਰ ਜਿਹੜਾ ਡਿਜੀਟਲ ਸਾਈਟਾਂ ਜਾਂ ਡਿਜੀਟਲ ਮੀਡੀਆ ਰਾਹੀਂ ਸੈਂਟਰ ਦੇ ਬਾਹਰ ਤੈਨਾਤ ਏਜੰਟਾਂ ਦੇ ਸੰਪਰਕ ਵਿੱਚ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਉਦੇਸ਼ ਆ ਅ, ਇਹ ਆ ਕਿ ਕਿਸੇ ਵੀ ਬਿਨੈਕਾਰ ਤੋਂ ਕੋਈ ਗੈਰ ਕਾਨੂੰਨੀ ਪੈਸਾ ਜਿਹੜਾ ਨਾ ਵਸੂਲਿਆ ਜਾਵੇ ਅਤੇ ਹਰ ਵਿਅਕਤੀ ਨੂੰ ਜਿਹੜਾ ਬਰਾਬਰ ਮੌਕਾ ਦਿੱਤਾ ਜਾਵੇ।